ਦੇਸ਼ ਵਿੱਚ ਕੋਰੋਨਾ ਇਨਫੈਕਸ਼ਨ ਦੇ ਮਾਮਲਿਆਂ ਵਿੱਚ ਲਗਾਤਾਰ ਹੀ ਵਾਧਾ ਹੋ ਰਿਹਾ ਹੈ। ਵੀਰਵਾਰ ਨੂੰ ਕੋਵਿਡ ਦੇ ਸੱਤ ਸੌ ਦੋ ਨਵੇਂ ਮਾਮਲੇ ਸਾਹਮਣੇ ਆਏ ਨੇ। ਇਸ ਦੇ ਨਾਲ ਹੀ ਕੋਵਿਡ ਸਬ ਵੇਰੀਐਂਟ J N one ਦੇ ਮਾਮਲੇ ਵੀ ਲਗਾਤਾਰ ਹੀ ਵੱਧ ਰਹੇ ਨੇ। ਹੁਣ ਤੱਕ ਇਹ ਨੌਂ ਰਾਜਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਤੱਕ ਪਹੁੰਚ ਚੁੱਕਿਆ ਹੈ। ਇਸ ਸਬ ਵੇਰੀਐਂਟ ਦੇ ਇੱਕ ਸੌ ਸਤਵੰਜਾ ਮਾਮਲੇ ਸਾਹਮਣੇ ਆਏ ਨੇ। ਇਹਨਾਂ ਵਿੱਚੋਂ ਅਠੱਤਰ ਕੇਸ ਇਕੱਲੇ ਕੇਰਲ ਦੇ ਨੇ। ਪਿਛਲੇ ਚੌਵੀ ਘੰਟਿਆਂ ਵਿੱਚ ਕੇਰਲ ਕਾਰਨ ਛੇ ਮੌਤਾਂ ਵੀ ਹੋਈਆਂ ਨੇ। ਬੰਗਾਲ ਵਿੱਚ ਵੀ ਨੌਂ ਮਹੀਨਿਆਂ ਬਾਅਦ ਕੋਰੋਨਾ ਇਨਫੈਕਸ਼ਨ ਕਾਰਨ ਇੱਕ ਮੌਤ ਹੋਣ ਦੀ ਸੂਚਨਾ ਮਿਲੀ ਹੈ। ਸੋ corona ਦੀ ਲਾਗ ਹੌਲੀ-ਹੌਲੀ ਘਾਤਕ ਹੁੰਦੀ ਨਜ਼ਰ ਆ ਰਹੀ ਹੈ। ਜਿਵੇਂ-ਜਿਵੇਂ ਸਰਦੀ ਵੱਧਦੀ ਜਾ ਰਹੀ ਹੈ, corona ਦੇ ਨਵੇਂ ਮਾਮਲੇ ਵੀ ਵੱਧ ਰਹੇ ਨੇ। ਇਸ ਤੋਂ ਇਲਾਵਾ ਸੰਕਰਮਿਤ ਲੋਕਾਂ ਦੀ ਮੌਤ ਦਾ ਸਿਲਸਿਲਾ ਵੀ ਜਾਰੀ ਹੈ। ਸਿਹਤ ਵਿਭਾਗ ਦੇ ਅੰਕੜਿਆਂ ਅਨੁਸਾਰ J N one ਦੇ ਨਵੇਂ ਇੱਕ ਸੌ ਸਤਵੰਜਾ ਕੇਸਾਂ ਵਿੱਚੋਂ ਅਠੱਤਰ ਕੇਰਲ ਦੇ ਨੇ। ਇਸ ਤੋਂ ਇਲਾਵਾ ਚੌਂਤੀ ਮਾਮਲੇ ਗੁਜਰਾਤ ਦੇ ਨੇ। ਇਸ ਤੋਂ ਇਲਾਵਾ ਗੋਆ ਦੇ ਵਿੱਚ J N one ਦੇ ਅਠਾਰਾਂ, ਮਹਾਰਾਸ਼ਟਰ ਵਿੱਚ ਸੱਤ, ਰਾਜਸਥਾਨ ਦੇ ਵਿੱਚ ਪੰਜ, ਤਾਮਿਲਨਾਡੂ ਵਿੱਚ ਚਾਰ, ਤੇਲੰਗਾਨਾ ਵਿੱਚ ਦੋ, ਦਿੱਲੀ ਵਿੱਚ ਇੱਕ ਕੇਸ ਸਰਗਰਮ ਨੇ। ਪੱਛਮੀ ਬੰਗਾਲ ਵਿੱਚ ਵੀਰਵਾਰ ਨੂੰ ਨੌਂ ਮਹੀਨਿਆਂ ਤੋਂ ਵੱਧ ਸਮੇਂ ਬਾਅਦ ਇੱਕ ਕੋਵਿਡ ਪੋਜ਼ਿਟਿਵ ਮਰੀਜ਼ ਦੀ ਮੌਤ ਦਰਜ ਕੀਤੀ ਗਈ। ਇੱਕ ਸਿਹਤ ਅਧਿਕਾਰੀ ਨੇ ਕਿਹਾ ਕਿ ਉਹਨਾਂ ਇਹ ਵੀ ਦੱਸਿਆ ਕਿ ਇਸ ਮਰੀਜ਼ ਵਿੱਚ ਕਰੋਨਾ ਵਾਇਰਸ ਦੀ ਲਾਗ ਦੀ ਪੁਸ਼ਟੀ ਹੋਈ ਹੈ। ਉਸ ਨੂੰ ਕਈ ਹੋਰ ਬਿਮਾਰੀਆਂ ਵੀ ਸਨ। ਅਧਿਕਾਰੀ ਨੇ ਪੀਟੀਆਈ ਨੂੰ ਦੱਸਿਆ ਹੈ ਕਿ ਵਿਅਕਤੀ ਨੂੰ ਕੋਲਕਾਤਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਰਾਜ ਵਿੱਚ ਕੋਵਿਡ ਕਾਰਨ ਹੁਣ ਆਖਰੀ ਮੌਤ ਛੱਬੀ ਮਾਰਚ ਨੂੰ ਹੋਈ ਸੀ। ਸੋ ਸੂਬੇ ਦੇ ਵਿੱਚ ਲੋਕਾਂ ਨੂੰ ਬਿਮਾਰੀ ਤੋਂ ਠੀਕ ਹੋਣ ਤੋਂ ਬਾਅਦ ਹਸਪਤਾਲਾਂ ਤੋਂ ਛੁੱਟੀ ਦੇ ਦਿੱਤੀ ਗਈ ਹੈ। ਦੱਸਣਾ ਚਾਹਾਂਗੇ ਕਿ ਸੂਬੇ ਦੇ ਵਿੱਚ ਐਕਟਿਵ ਕੇਸਾਂ ਦੀ ਕੁੱਲ ਗਿਣਤੀ ਗਿਆਰਾਂ ਹੈ, ਜਦਕਿ ਤਿੰਨ ਲੋਕਾਂ ਨੂੰ ਬਿਮਾਰੀ ਤੋਂ ਠੀਕ ਹੋਣ ਤੋਂ ਬਾਅਦ ਹਸਪਤਾਲਾਂ ਤੋਂ ਛੁੱਟੀ ਦਿੱਤੀ ਗਈ। ਗੁਜਰਾਤ ਵਿੱਚ corona ਦੀ infection ਜਿਹੜੀ ਹੈ ਚਿੰਤਾਜਨਕ ਬਣੀ ਹੋਈ ਹੈ। ਸੋ ਸਿਹਤ ਮੰਤਰੀ ਰੁਸ਼ੀਕੇਸ਼ ਪਟੇਲ ਦੇ ਅਨੁਸਾਰ ਰਾਜ ਵਿੱਚ ਬਹੁਤ ਸਾਰੇ ਮਰੀਜ਼ਾਂ ਨੇ J N one variant ਤੇ ਕਾਬੂ ਪਾਇਆ। ਸਿਹਤ ਮੰਤਰੀ ਦੇ ਅਨੁਸਾਰ ਅਹਿਮਦਾਬਾਦ ਵਿੱਚ ਸੰਤਾਲੀ, ਰਾਜਕੋਟ ਵਿੱਚ ਦਸ, ਗਾਂਧੀਨਗਰ ਵਿੱਚ ਚਾਰ ਅਤੇ ਦਾਹੋਦ, ਗਿਰ ਸੋਮਨਾਥ, ਕੱਛ, ਮੋਰਬੀ ਅਤੇ ਸਾਬਰਕਾਂਠਾ ਜ਼ਿਲ੍ਹਿਆਂ ਵਿੱਚ ਇੱਕ ਇੱਕ ਮਾਮਲੇ ਸਾਹਮਣੇ ਆਏ ਨੇ। ਉਹਨਾਂ ਦੱਸਿਆ ਕਿ ਪਿਛਲੇ ਹਫ਼ਤੇ ਸਾਹਮਣੇ ਆਏ ਸਾਰੇ ਹੀ ਮਰੀਜ਼ਾਂ ਦੇ ਸੈਂਪਲ ਜੀਨੋਮ ਸੀਕੁਐਂਸਿੰਗ ਲਈ ਭੇਜੇ ਗਏ ਨੇ। ਸੋ ਉੜੀਸਾ ਵਿੱਚ ਕੋਵਿਡ ਦੇ ਤਿੰਨ ਨਵੇਂ ਮਾਮਲੇ ਸਾਹਮਣੇ ਆਏ ਨੇ। ਸਿਹਤ ਨਿਰਦੇਸ਼ਕ ਨਿਰੰਜਨ ਮਿਸ਼ਰਾ ਨੇ ਵੀਰਵਾਰ ਨੂੰ ਕਿਹਾ ਕਿ ਸੂਬੇ ਵਿੱਚ ਤਿੰਨ ਨਵੇਂ ਮਾਮਲਿਆਂ ਤੋਂ ਬਾਅਦ ਇਹ ਗਿਣਤੀ ਅੱਠ ਹੋ ਗਈ ਹੈ। ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਹੁਣ ਤੱਕ ਸੂਬੇ ਵਿੱਚ ਕਿਸੇ ਨੂੰ ਵੀ ਹਸਪਤਾਲ ਵਿੱਚ ਦਾਖਲ ਹੋਣ ਦੀ ਲੋੜ ਨਹੀਂ ਪਈ। ਦੇਸ਼ ਵਿੱਚ ਕੋਰੋਨਾ ਇਨਫੈਕਸ਼ਨ ਦੇ ਮਾਮਲਿਆਂ ਵਿੱਚ ਲਗਾਤਾਰ ਹੀ ਵਾਧਾ ਹੋ ਰਿਹਾ ਹੈ। ਵੀਰਵਾਰ ਨੂੰ ਕੋਵਿਡ ਦੇ ਸੱਤ ਸੌ ਦੋ ਨਵੇਂ ਮਾਮਲੇ ਸਾਹਮਣੇ ਆਏ ਨੇ। ਇਸ ਦੇ ਨਾਲ ਹੀ ਕੋਵਿਡ ਸਬ ਵੇਰੀਐਂਟ J N one ਦੇ ਮਾਮਲੇ ਵੀ ਲਗਾਤਾਰ ਹੀ ਵੱਧ ਰਹੇ ਨੇ।
ਹੁਣ ਤੱਕ ਇਹ ਨੌਂ ਰਾਜਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਤੱਕ ਪਹੁੰਚ ਚੁੱਕਿਆ ਹੈ। ਇਸ ਸਬ ਵੇਰੀਐਂਟ ਦੇ ਇੱਕ ਸੌ ਸਤਵੰਜਾ ਮਾਮਲੇ ਸਾਹਮਣੇ ਆਏ ਨੇ। ਇਹਨਾਂ ਵਿੱਚੋਂ ਅਠੱਤਰ ਕੇਸ ਇਕੱਲੇ ਕੇਰਲ ਦੇ ਨੇ। ਪਿਛਲੇ ਚੌਵੀ ਘੰਟਿਆਂ ਵਿੱਚ ਕੇਰਲ ਕਾਰਨ ਛੇ ਮੌਤਾਂ ਵੀ ਹੋਈਆਂ ਨੇ। ਬੰਗਾਲ ਵਿੱਚ ਵੀ ਨੌਂ ਮਹੀਨਿਆਂ ਬਾਅਦ ਕੋਰੋਨਾ ਇਨਫੈਕਸ਼ਨ ਕਾਰਨ ਇੱਕ ਮੌਤ ਹੋਣ ਦੀ ਸੂਚਨਾ ਮਿਲੀ ਹੈ। ਸੋ corona ਦੀ ਲਾਗ ਹੌਲੀ-ਹੌਲੀ ਘਾਤਕ ਹੁੰਦੀ ਨਜ਼ਰ ਆ ਰਹੀ ਹੈ। ਜਿਵੇਂ-ਜਿਵੇਂ ਸਰਦੀ ਵੱਧਦੀ ਜਾ ਰਹੀ ਹੈ, corona ਦੇ ਨਵੇਂ ਮਾਮਲੇ ਵੀ ਵੱਧ ਰਹੇ ਨੇ। ਇਸ ਤੋਂ ਇਲਾਵਾ ਸੰਕਰਮਿਤ ਲੋਕਾਂ ਦੀ ਮੌਤ ਦਾ ਸਿਲਸਿਲਾ ਵੀ ਜਾਰੀ ਹੈ। ਸਿਹਤ ਵਿਭਾਗ ਦੇ ਅੰਕੜਿਆਂ ਅਨੁਸਾਰ ਜੇ ਐਨ ਵਨ ਦੇ ਨਵੇਂ ਇੱਕ ਸੌ ਸਤਵੰਜਾ ਕੇਸਾਂ ਵਿੱਚੋਂ ਅਠੱਤਰ ਕੇਰਲ ਦੇ ਨੇ। ਇਸ ਤੋਂ ਇਲਾਵਾ ਚੌਂਤੀ ਮਾਮਲੇ ਗੁਜਰਾਤ ਦੇ ਨੇ। ਇਸ ਤੋਂ ਇਲਾਵਾ ਗੋਆ ਦੇ ਵਿੱਚ ਜੇ ਐਨ ਵਨ ਦੇ ਅਠਾਰਾਂ, ਮਹਾਰਾਸ਼ਟਰ ਵਿੱਚ ਸੱਤ, ਰਾਜਸਥਾਨ ਦੇ ਵਿੱਚ ਪੰਜ, ਤਾਮਿਲਨਾਡੂ ਵਿੱਚ ਚਾਰ, ਤੇਲੰਗਾਨਾ ਵਿੱਚ ਦੋ, ਦਿੱਲੀ ਵਿੱਚ ਇੱਕ ਕੇਸ ਸਰਗਰਮ ਨੇ। ਪੱਛਮੀ ਬੰਗਾਲ ਵਿੱਚ ਵੀਰਵਾਰ ਨੂੰ ਨੌਂ ਮਹੀਨਿਆਂ ਤੋਂ ਵੱਧ ਸਮੇਂ ਬਾਅਦ ਇੱਕ ਕੋਵਿਡ ਪੋਜ਼ਿਟਿਵ ਮਰੀਜ਼ ਦੀ ਮੌਤ ਦਰਜ ਕੀਤੀ ਗਈ। ਇੱਕ ਸਿਹਤ ਅਧਿਕਾਰੀ ਨੇ ਕਿਹਾ ਕਿ ਉਹਨਾਂ ਇਹ ਵੀ ਦੱਸਿਆ ਕਿ ਇਸ ਮਰੀਜ਼ ਵਿੱਚ ਕਰੋਨਾ ਵਾਇਰਸ ਦੀ ਲਾਗ ਦੀ ਪੁਸ਼ਟੀ ਹੋਈ ਹੈ। ਉਸ ਨੂੰ ਕਈ ਹੋਰ ਬਿਮਾਰੀਆਂ ਵੀ ਸਨ। ਅਧਿਕਾਰੀ ਨੇ ਪੀਟੀਆਈ ਨੂੰ ਦੱਸਿਆ ਹੈ ਕਿ ਵਿਅਕਤੀ ਨੂੰ ਕੋਲਕਾਤਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਰਾਜ ਵਿੱਚ ਕੋਵਿਡ ਕਾਰਨ ਹੁਣ ਆਖਰੀ ਮੌਤ ਛੱਬੀ ਮਾਰਚ ਨੂੰ ਹੋਈ ਸੀ। ਸੋ ਸੂਬੇ ਦੇ ਵਿੱਚ ਲੋਕਾਂ ਨੂੰ ਬਿਮਾਰੀ ਤੋਂ ਠੀਕ ਹੋਣ ਤੋਂ ਬਾਅਦ ਹਸਪਤਾਲਾਂ ਤੋਂ ਛੁੱਟੀ ਦੇ ਦਿੱਤੀ ਗਈ ਹੈ। ਦੱਸਣਾ ਚਾਹਾਂਗੇ ਕਿ ਸੂਬੇ ਦੇ ਵਿੱਚ ਐਕਟਿਵ ਕੇਸਾਂ ਦੀ ਕੁੱਲ ਗਿਣਤੀ ਗਿਆਰਾਂ ਹੈ, ਜਦਕਿ ਤਿੰਨ ਲੋਕਾਂ ਨੂੰ ਬਿਮਾਰੀ ਤੋਂ ਠੀਕ ਹੋਣ ਤੋਂ ਬਾਅਦ ਹਸਪਤਾਲਾਂ ਤੋਂ ਛੁੱਟੀ ਦਿੱਤੀ ਗਈ। ਗੁਜਰਾਤ ਵਿੱਚ corona ਦੀ infection ਜਿਹੜੀ ਹੈ ਚਿੰਤਾਜਨਕ ਬਣੀ ਹੋਈ ਹੈ। ਸੋ ਸਿਹਤ ਮੰਤਰੀ ਰੁਸ਼ੀਕੇਸ਼ ਪਟੇਲ ਦੇ ਅਨੁਸਾਰ ਰਾਜ ਵਿੱਚ ਬਹੁਤ ਸਾਰੇ ਮਰੀਜ਼ਾਂ ਨੇ ਜੇ ਐਨ ਵਨ ਵੇਰੀਐਂਟ ਤੇ ਕਾਬੂ ਪਾਇਆ। ਸਿਹਤ ਮੰਤਰੀ ਦੇ ਅਨੁਸਾਰ ਅਹਿਮਦਾਬਾਦ ਵਿੱਚ ਸੰਤਾਲੀ, ਰਾਜਕੋਟ ਵਿੱਚ ਦਸ, ਗਾਂਧੀਨਗਰ ਵਿੱਚ ਚਾਰ ਅਤੇ ਦਾਹੋਦ, ਗਿਰ ਸੋਮਨਾਥ, ਕੱਛ, ਮੋਰਬੀ ਅਤੇ ਸਾਬਰਕਾਂਠਾ ਜ਼ਿਲ੍ਹਿਆਂ ਵਿੱਚ ਇੱਕ ਇੱਕ ਮਾਮਲੇ ਸਾਹਮਣੇ ਆਏ ਨੇ। ਉਹਨਾਂ ਦੱਸਿਆ ਕਿ ਪਿਛਲੇ ਹਫ਼ਤੇ ਸਾਹਮਣੇ ਆਏ ਸਾਰੇ ਹੀ ਮਰੀਜ਼ਾਂ ਦੇ ਸੈਂਪਲ ਜੀਨੋਮ ਸੀਕੁਐਂਸਿੰਗ ਲਈ ਭੇਜੇ ਗਏ ਨੇ। ਸੋ ਉੜੀਸਾ ਵਿੱਚ ਕੋਵਿਡ ਦੇ ਤਿੰਨ ਨਵੇਂ ਮਾਮਲੇ ਸਾਹਮਣੇ ਆਏ ਨੇ। ਸਿਹਤ ਨਿਰਦੇਸ਼ਕ ਨਿਰੰਜਨ ਮਿਸ਼ਰਾ ਨੇ ਵੀਰਵਾਰ ਨੂੰ ਕਿਹਾ ਕਿ ਸੂਬੇ ਵਿੱਚ ਤਿੰਨ ਨਵੇਂ ਮਾਮਲਿਆਂ ਤੋਂ ਬਾਅਦ ਇਹ ਗਿਣਤੀ ਅੱਠ ਹੋ ਗਈ ਹੈ। ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਹੁਣ ਤੱਕ ਸੂਬੇ ਵਿੱਚ ਕਿਸੇ ਨੂੰ ਵੀ ਹਸਪਤਾਲ ਵਿੱਚ ਦਾਖਲ ਹੋਣ ਦੀ ਲੋੜ ਨਹੀਂ ਪਈ।